ਹਾਂਜੀ, ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ। ਪ੍ਰਮਾਤਮਾ ਤੁਹਾਨੂੰ ਸਭ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ ਹਾਂ। ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਟੱਲੀ ਵਾਲਾ ਬਟਨ ਜ਼ਰੂਰ ਦੱਬ ਦਿਆ ਕਰੋ, ਕਿਉਂਕਿ ਹਰ ਇੱਕ ਸਾਡੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਦੇਖੋ, ਅੱਜ ਕੱਲ੍ਹ ਆਮ ਜਿਹੀ ਗੱਲ ਹੋ ਗਈ ਪਤੀ ਪਤਨੀ ਦਾ ਝਗੜਾ, ਚਾਹੇ ਉਹ ਪੈਸੇ ਪੱਖੋਂ ਹੋ ਰਿਹਾ, ਚਾਹੇ ਰਿਲੇਸ਼ਨਸ਼ਿਪ ਸਾਡੀ ਇਹੋ ਜਿਹੀ ਆ, ਅੱਜ ਕੱਲ੍ਹ ਇੱਕ ਦੂਜੇ ਨੂੰ ਦੇਖ ਕੇ ਕੋਈ ਵੀ ਖੁਸ਼ ਨਹੀਂ ਗਾ। ਤੁਸੀਂ ਕੀ ਕਰਨਾ, ਇੱਕ ਭੋਜ ਪੱਤਰ ਲੈਣਾ, ਛੋਟਾ ਜਿਹਾ ਮਿਲ ਜਾਂਦਾ, ਜਿਹੜੀ ਜਿੱਥੋਂ ਪੂਜਾ ਦਾ ਸਮਾਨ ਮਿਲਦਾ, ਦੁਕਾਨਾਂ ਹੁੰਦੀਆਂ ਨੇ ਪੂਜਾ ਦਾ ਸਮਾਨ ਵਾਲੀਆਂ, ਉੱਥੋਂ ਲੈਣਾ। ਉੱਥੋਂ ਲੈ ਕੇ ਹਰੇ ਰੰਗ ਦੇ ਪੈਨ ਨਾਲ, ਜੇ ਤਾਂ ਪਤਨੀ ਨੇ ਲਿਖਣਾ ਤਾਂ ਉਹਨੇ ਪਹਿਲਾਂ ਪਤਨੀ ਨੇ ਆਪਦਾ ਨਾਮ ਲਿਖ ਲੈਣਾ, ਨੀਚੇ ਪਤੀ ਦਾ ਲਿਖ ਦੇਣਾ। ਜੇ ਪਤੀ ਨੇ ਲਿਖਣਾ ਤਾਂ ਪਤੀ ਨੇ ਪਹਿਲਾਂ ਉੱਪਰ ਆਪਦਾ ਨਾਮ ਲਿਖ ਦੇਣਾ ਤੇ ਨੀਚੇ ਆਪਦੀ ਪਤਨੀ ਦਾ, ਹਰੇ ਰੰਗ ਦੇ ਪੈਨ ਨਾਲ। ਹੁਣ ਤੁਸੀਂ ਇਹਨੂੰ ਲਿਖ ਕੇ ਜਿਹੜੀ ਸ਼ੀਸ਼ੀ ਆ ਕੰਚ ਦੀ ਸ਼ਹਿਦ ਦੀ, ਉਹਦੇ ਵਿੱਚ ਫੋਲਡ ਕਰਕੇ ਪਾ ਦੇਣਾ। ਇਹਨੂੰ ਰੱਖਣਾ ਕਿਹੜੀ ਦਿਸ਼ਾ 'ਚ ਆ? ਪੂਰਬ ਦਿਸ਼ਾ ਵੱਲ, ਜਾਂ ਉੱਤਰ ਜਾਂ ਪੂਰਬ, ਦੋਨਾਂ ਦਿਸ਼ਾ ਵਿੱਚ ਰੱਖਣਾ ਇਹਨੂੰ। ਫਿਰ ਤੁਸੀਂ ਨਾਲ ਹੀ ਇਹਦਾ ਕੀ ਕਰਨਾ, ਇੱਕ ਹੋਰ ਛੋਟਾ ਜਿਹਾ ਕੰਮ ਕਰੋ, ਪੰਜ ਕਾਲੀਆਂ ਮਿਰਚਾਂ ਲੈਣੀਆਂ ਨੇ। ਪੰਜ ਕਾਲੀਆਂ ਮਿਰਚਾਂ ਲੈ ਕੇ ਤੁਸੀਂ ਕਿਸੇ ਚੁਰਸਤੇ 'ਚ ਜਾਣਾ, ਜਾ ਕੇ ਚਾਰੇ ਕੋਨਿਆਂ ਬੰਨੀ ਨੂੰ, ਦੱਖਣ, ਪੱਛਮ, ਉੱਤਰ, ਚਾਰਾਂ ਬੰਨੀ ਨੂੰ ਇੱਕ ਇੱਕ ਕਾਲੀ ਮਿਰਚ ਸੁੱਟ ਦੇਣੀ ਆ। ਜਿਹੜੀ ਪੰਜਵੀਂ ਕਾਲੀ ਮਿਰਚ ਆ, ਉਹ ਆਪਦੇ ਉੱਤੇ ਨੂੰ ਸੁੱਟਣੀ ਆ, ਮਤਲਬ ਉੱਪਰ ਨੂੰ ਆਕਾਸ਼ ਬੰਨੀ ਨੂੰ ਸੁੱਟਣੀ ਆ। ਇਹਦੇ ਨਾਲ ਤੁਸੀਂ ਵਾਰ-ਵਾਰ ਇਹ ਕੰਮ ਕਰਨਾ, ਇਹ ਵੀ ਸ਼ੁੱਕਰਵਾਰ ਵਾਲੇ ਦਿਨ ਕਰਨਾ। ਇਹ ਛੋਟੇ ਛੋਟੇ ਕੰਮ ਨੇ, ਛੋਟੇ ਛੋਟੇ ਕੰਮ ਕਰਨ ਨਾਲ ਬਹੁਤ ਵੱਡੇ ਵੱਡੇ ਫਾਇਦੇ ਹੁੰਦੇ ਨੇ। ਦੇਖੋ, ਗੱਲ ਕੁਛ ਵੀ ਨਹੀਂ ਹੁੰਦੀ, ਕਰੋਗੇ ਤਾਂ ਬਹੁਤ ਹੀ ਜ਼ਿਆਦਾ ਫਾਇਦਾ ਮਿਲੂ। ਘਰ ਦੇ ਵਿੱਚ ਦੇਖੋ, ਜਦੋਂ ਸਾਡੇ ਬਰਕਤਾਂ ਰਹਿਣ ਲੱਗ ਜਾਣ, ਹੋਰ ਸਾਨੂੰ ਕੀ ਚਾਹੀਦਾ ਹੈ ਕਿ ਨਹੀਂ? ਸਾਰਾ ਕੁਝ ਬਰਕਤਾਂ ਦੇ ਨਾਲ ਹੀ ਹੁੰਦਾ। ਤੇ ਕੰਮ ਛੋਟੇ ਛੋਟੇ ਨੇ, ਵੱਡੇ ਵੱਡੇ ਹੋਣ ਲੱਗ ਜਾਣ। ਠੀਕ ਆ ਜੀ। ਕੰਮ ਕਰਦੇ ਕਰਦੇ, ਕੰਮ ਕਰਨ ਦੇ ਬਾਵਜੂਦ ਵੀ ਘਰ ਦੇ ਵਿੱਚ ਪੈਸਾ ਨਹੀਂ ਆਉਂਦਾ, ਜੇਬ ਹਰ ਟਾਈਮ ਖਾਲੀ ਦੀ ਖਾਲੀ ਰਹਿੰਦੀ ਆ। ਭਾਵੇਂ ਜਿੰਨਾ ਮਰਜ਼ੀ ਪੈਸਾ ਆ ਜਾਵੇ ਘਰ ਦੇ, ਪਤਾ ਨਹੀਂ ਲੱਗਦਾ ਕਿੱਧਰ ਨੂੰ ਉੱਡ ਜਾਂਦਾ। ਪੈਸਾ ਚੁੰਮਕ ਵਾਂਗੂ ਤੁਹਾਡੇ ਪਰਸ ਦੇ ਵਿੱਚ ਰੱਖਣ ਲੱਗ ਜੂ ਜੇ ਤੁਸੀਂ ਕੰਮ ਕਰਨਾ।
ਕਿਸੇ ਵੀ ਦਿਨ ਲਿਖੋ ਆਪਦੇ ਇਸ ਬਾਂਹ ਦੇ ਉੱਤੇ 27102811, ਹਰੇ ਰੰਗ ਦੇ ਪੈਨ ਨਾਲ 27102817। ਇਹ ਨੰਬਰ ਬਹੁਤ ਹੀ ਜ਼ਿਆਦਾ ਲੱਕੀ ਆ, ਬਹੁਤ ਹੀ। ਲਿਖਣ ਨੂੰ ਤੁਹਾਨੂੰ ਲੱਗੂਗਾ ਵੀ ਕੁਛ ਵੀ ਨਹੀਂ ਹੈਗਾ। ਅੱਗੇ ਦੇਖੋ, ਇੱਕ ਮੈਂ ਦੋ ਤਿੰਨ ਵਾਰੀ ਨੰਬਰ ਲਿਖਾਏ ਨੇ, ਉਹਨਾਂ ਨਾਲ ਕਿੰਨੇ ਲੋਕਾਂ ਦਾ ਕੰਮ ਬਣਿਆ ਹੈ ਕਿ ਨਹੀਂ? ਮੇਰਾ ਸਟੇਟਸ ਵੀ ਲਾਇਆ ਹੋਇਆ ਹੁੰਦਾ, ਪਰ ਪਤਾ ਨਹੀਂ ਲੋਕੀ ਦੱਸਣ ਤੋਂ ਬਹੁਤ ਘਬਰਾਉਂਦੇ ਨੇ। ਇੱਕ ਚੀਜ਼ ਤਾਂ ਮੈਂ ਦੇਖ ਲਈ, ਕਈ ਤਾਂ ਮੇਰੀਆਂ ਭੈਣਾਂ ਕਹਿੰਦੇ ਨੇ ਸਾਡਾ ਜੀ ਤੁਸੀਂ ਸਟੇਟਸ ਨਾ ਲਾਇਓ। ਕਈ ਪਤਾ ਵਾ ਕੀ ਕਹਿਣੇ, ਕਿਹੜਾ ਰਾਹ ਨਿਕਲਦੇ ਨੇ, ਸਾਨੂੰ ਜੀ ਲਿਖਣਾ ਨਹੀਂ ਆਉਂਦਾ। ਸਮਝਦੀ ਤਾਂ ਮੈਂ ਵੀ ਸਭ ਕੁਝ ਆ, ਚਲੋ ਕੋਈ ਗੱਲ ਨਹੀਂ, ਪਰ ਆਪਾਂ ਹੁਣ ਸਟੇਟਸ ਲਾਉਣਾ ਬੰਦ ਕਰ ਦੇਣਾ, ਕਿਉਂ ਹਰੇਕ ਬੰਦਾ ਇਸ ਗੱਲ ਦਾ ਥੋੜ੍ਹਾ ਜਿਹਾ ਸਮਝਦਾ ਵੀ ਸਾਡਾ ਸਟੇਟਸ ਦੇ ਵਿੱਚ ਬਦਨਾਮੀ ਆ। ਪਰ ਜਦੋਂ ਕੰਮ ਬਣਦੇ ਨੇ ਉਦੋਂ ਕੋਈ ਬਦਨਾਮੀ ਨਹੀਂ ਹੁੰਦੀ, ਉਦੋਂ ਨਹੀਂ ਪਤਾ ਲੱਗਦਾ ਹੈ। ਨਹੀਂ ਜੀ, ਆਹ ਨਾ, ਚਲੋ ਠੀਕ ਆ, ਮੈਂ ਤੁਹਾਡੇ ਨਾਲ ਸਹਿਮਤ ਆ, ਕੋਈ ਗੱਲ, ਤੁਹਾਡੇ ਕੰਮ ਪ੍ਰਮਾਤਮਾ ਬਣਾਵੇ, ਮੈਨੂੰ ਇੰਨੀ ਬੜੀ ਮਾਣ ਆ ਤੁਹਾਡੇ ਹਿੰਮਤ ਆ ਤੁਹਾਡੀ। ਤੁਸੀਂ ਆਪਦਾ ਦੇਖੋ, ਆਪਦੀ ਹਿੰਮਤ ਨਾਲ ਲਿਖਣਾ ਨਾ, ਮੈਂ ਤੁਹਾਡੇ ਥੋੜ੍ਹੀ ਹੱਥ 'ਤੇ ਆ ਕੇ ਲਿਖਣਾ, ਮੈਂ ਤਾਂ ਦੱਸ ਕੇ ਪਾਸੇ ਹੋ ਜਾਣਾ। ਬਾਕੀ ਦੇਖੋ, ਆਪੋ ਉਹਦੇ ਕਰਮ ਨੇ, ਆਪੋ ਉਹਦੇ ਕਰਮਾਂ ਦੇ ਨਾਲ, ਹਿਸਾਬ ਦੇ ਨਾਲ ਫਲ ਮਿਲਦਾ ਹਰ ਇੱਕ ਨੂੰ। ਪਤਾ ਨਹੀਂ ਕਿਹੜਾ ਟੋਟਕਾ ਕਿਹਦੇ ਉੱਤੇ ਕੰਮ ਕਰ ਜਾਂਦਾ ਹੈ ਕਿ ਨਹੀਂ? ਦੇਖੋ, ਹੁਣ ਹਲਦੀ ਵਾਲਿਆਂ ਨਾਲ ਕਿੰਨੇ ਲੋਕਾਂ ਦੇ ਫਟਾਫਟ ਕੰਮ ਬਣ ਰਹੇ ਨੇ, ਚੌਲਾਂ ਵਾਲਿਆਂ ਨਾਲ ਤੇ ਨਿੰਬੂ ਵਾਲਿਆਂ ਨਾਲ ਜਾਂ ਹੁਣ ਕਾਲੇ ਤਿਲ ਵਾਲਿਆਂ ਨਾਲ ਕਈਆਂ ਦੇ ਨਹੀਂ ਬਣ ਰਹੇ। ਇਹ ਆਪੋ ਉਹਦੇ ਕਰਮ ਹੀ ਨੇ ਨਾ। ਹੋਰ ਕਿੰਨੇ ਆਪਾਂ ਪਾਉਂਦੇ ਹਾਂ ਰੋਜ਼, ਲੋਕਾਂ ਦੇ ਬਹੁਤ ਬਰਕਤਾਂ ਆ ਰਹੀਆਂ ਨੇ ਘਰ ਨੂੰ, ਉਹ ਵੀ ਅਗਲੇ ਦੇ ਕਰਮ ਨੇ, ਮੇਰਾ ਇਹਦੇ ਵਿੱਚ ਕੋਈ ਰੋਲ ਨਹੀਂ ਹੈਗਾ। ਨਾ ਮੈਂ ਦੇਖੋ, ਮੈਂ ਦੁਸ਼ਮਣਾਂ ਲਈ ਵੀ ਉਹੋ ਜਿਹੀ ਵੀਡੀਓ ਪਾਉਣੀ ਆ ਤੇ ਮਿੱਤਰਾਂ ਲਈ ਵੀ। ਮੇਰੀ ਵੱਲੋਂ ਦੁਸ਼ਮਣ ਕਰਨ, ਮੇਰੀ ਵੱਲੋਂ ਮਿੱਤਰ ਕਰਨ, ਮੈਨੂੰ ਕੋਈ ਮਤਲਬ ਨਹੀਂ ਹੈ। ਕੰਮ ਤਾਂ ਰੱਬ ਨੇ ਬਣਾਉਣੇ ਨਾ, ਮੇਰਾ ਇਹ 'ਚ ਕੀ ਰੋਲ ਆ? ਨਹੀਂ, ਕੋਈ ਨਹੀਂ। ਜਦੋਂ ਵੀ ਸਰਦੀਆਂ ਸ਼ੁਰੂ ਹੁੰਦੀਆਂ ਨੇ, ਅਸੀਂ ਸਾਰੇ ਪਰਿਵਾਰ ਵੈਸਲੀਨ ਲਗਾਉਣਾ ਸ਼ੁਰੂ ਕਰ ਦਿੰਦੇ ਹਾਂ ਪੈਰਾਂ ਤੇ ਹੱਥਾਂ ਤੇ ਵੀ ਨਾ ਫਟਣ। ਇਹ ਵੈਸਲੀਨ ਦੇ ਹੋਰ ਵੀ ਬਹੁਤ ਵੱਡੇ ਵੱਡੇ ਫਾਇਦੇ ਨੇ। ਤੁਸੀਂ ਕੀ ਕਰਨਾ, ਵੈਸਲੀਨ ਨੂੰ ਹੱਥ ਤੇ ਰੱਖੋ ਥੋੜ੍ਹੀ ਜਿਹੀ ਨੂੰ, ਇਹਦੇ ਵਿੱਚ ਥੋੜ੍ਹੀ ਜਿਹੀ ਹਲਦੀ ਰਲਾਓ। ਜੇ ਤੁਹਾਡੀਆਂ ਅੱਖਾਂ ਦੇ ਥੱਲੇ ਇੱਥੇ ਕਾਲੇ ਘੇਰੇ ਨੇ, ਤੁਸੀਂ ਰੋਜ਼ਾਨਾ ਇੱਥੇ ਲਗਾਉਣੀ ਸ਼ੁਰੂ ਕਰ ਦਿਓ, ਤੁਹਾਡੇ ਕਾਲੇ ਜਿਹੜੇ ਧੱਬੇ ਨੇ, ਘੇਰੇ ਨੇ, ਇਹ ਹਟ ਜਾਣਗੇ। ਤੁਹਾਡੇ ਚਿਹਰੇ ਦੇ ਉੱਤੇ ਕਾਲੇ ਕਾਲੇ ਛਿਹਾਈਆਂ ਵਾਂਗੂ ਦਾਗ ਨੇ ਜਾਂ ਕਿਸੇ ਵੀ ਕਿਸਮ ਦਾ ਧੱਬਾ, ਤਾਂ ਤੁਸੀਂ ਥੋੜ੍ਹਾ ਕੌਫੀ ਪਾਊਡਰ ਰਲਾ ਲਓ ਇਹਦੇ ਵਿੱਚ, ਵੈਸਲੀਨ ਦੇ ਵਿੱਚ, ਤੇ ਉਹਨੂੰ ਲਗਾਉਣੀ ਸ਼ੁਰੂ ਕਰ ਦਿਓ, ਤੁਹਾਡਾ ਚਿਹਰਾ ਸਾਫ਼ ਹੋ ਜਾਊਗਾ। ਅਗਰ ਤੁਹਾਡੇ ਚਿਹਰੇ ਦੇ ਉੱਤੇ ਸ਼ੈਨਕਣੀ ਡੱਲ ਆ, ਤੁਸੀਂ ਵੈਸਲੀਨ ਦੇ ਵਿੱਚ ਵਿਟਾਮਿਨ ਈ ਦੇ ਕੈਪਸੂਲ ਪਾ ਕੇ ਲਗਾਉਣੇ ਸ਼ੁਰੂ ਕਰ ਦਿਓ, ਤਾਂ ਚਿਹਰਾ ਚਮਕਣ ਲੱਗ ਜੂਗਾ। ਰਾਤ ਟਾਈਮ ਸਾਰੇ ਇੱਕ ਪ੍ਰਯੋਗ ਰਾਤ ਟਾਈਮ ਕਰਨੇ। ਬਾਕੀ ਹੋਰ ਵੀ ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ, ਲਾਇਕ ਜ਼ਰੂਰ ਕਰਿਓ, ਤੇ ਤੁਹਾਨੂੰ ਇਹੋ ਜਿਹਾ ਵੀ ਮੈਂ ਤੁਹਾਨੂੰ ਦੱਸਦੀ ਰਹਾਂਗੀ। Thank you.
ਲੋਕ ਪਰੇਸ਼ਾਨ ਨੇ ਵੀ ਸਾਡੀ ਪ੍ਰਾਪਰਟੀ ਨਹੀਂ ਵਿਕਦੀ, ਸਾਡਾ ਘਰ ਜਾਂ ਸਾਡੀ ਮਕਾਨ ਜਾਂ ਸਾਡੀ ਫੈਕਟਰੀ ਜਾਂ ਸਾਡੀ ਦੁਕਾਨ ਜਾਂ ਜ਼ਮੀਨ ਵੇਚਣਾ ਚਾਹੁੰਦੇ ਹਾਂ, ਮਨ ਭਾਉਂਦਾ ਜਿਹੜਾ ਜਿੰਨੇ ਅਸੀਂ ਚਾਹੁੰਦੇ ਹਾਂ ਓਨੇ ਵੀ ਪੈਸੇ ਪੂਰੇ ਨਹੀਂ ਮਿਲਦੇ। ਨਾਲ ਲੱਗਦਾ ਪਲਾਟ ਉਹ ਤੋਂ ਜ਼ਿਆਦਾ ਵਧੀਆ ਵਿਕ ਜਾਂਦਾ, ਸਾਡੇ ਪਲਾਟ ਬੰਨੀ ਕੋਈ ਝਾਕਦਾ ਵੀ ਨਹੀਂ ਹੈਗਾ। ਇਹ ਕਈ ਕਿਸਮ ਦੇ ਹੁੰਦੀਆਂ ਨੇ ਰੁਕਾਵਟਾਂ ਜਿਨ੍ਹਾਂ ਦਾ ਆਪਾਂ ਨੂੰ ਨਹੀਂ ਪਤਾ ਲੱਗਦਾ। ਉਸ ਪਲਾਟ ਦੇ ਵਿੱਚ ਕਿਸੇ ਚੀਜ਼ ਦਾ ਐਸਾ ਛਾਇਆ ਜਾਂ ਕੋਈ ਇਹੋ ਜਿਹੀ ਹੁੰਦਾ ਵੀ ਜਿਹੜਾ ਉੱਥੇ ਕਬਜ਼ਾ ਕਰੀ ਬੈਠਾ ਤੁਹਾਡਾ ਪਲਾਟ ਨੂੰ, ਉਹ ਵੇਚਣਾ ਨਹੀਂ ਚਾਹੁੰਦਾ। ਉਹਨੂੰ ਇਹ ਹੁੰਦਾ ਜੇ ਪਲਾਟ ਵਿਕ ਗਿਆ ਮੈਂ ਕਿੱਥੇ ਜਾਊਂ। ਕਈ ਆਪਾਂ ਨੂੰ ਉਹ ਚੀਜ਼ਾਂ ਤੁਹਾਨੂੰ ਨਹੀਂ ਸਮਝ ਆ ਸਕਦੀਆਂ, ਕਿਸੇ ਨੂੰ ਵੀ ਨਹੀਂ ਆਉਂਦੀਆਂ। ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਨੇ ਪਲਾਟਾਂ ਦੇ ਵਿੱਚ ਜਾਂ ਜ਼ਮੀਨ ਦੇ ਵਿੱਚ, ਕਈਆਂ ਦਾ ਆਪਦਾ ਕਬਜ਼ਾ ਕੀਤਾ ਹੁੰਦਾ ਉਸ ਉੱਤੇ। ਜਦੋਂ ਗਾਹਕ ਜਾਂਦਾ ਤਾਂ ਗਾਹਕ ਨੂੰ ਨਫ਼ਰਤ ਆਉਂਦੀ ਆ ਉਸ ਜਗ੍ਹਾ ਤੋਂ ਦੇਖ ਕੇ, ਮਤਲਬ ਘਬਰਾਹਟ ਆਉਣੀ ਸ਼ੁਰੂ ਹੋ ਜਾਂਦੀ ਵੀ ਮੈਂ ਇਹ ਜਗ੍ਹਾ ਨਹੀਂ ਲੈਣੀ ਹੈਗੀ, ਅਤੇ ਤੁਹਾਨੂੰ ਮਨਪਸੰਦ ਪੈਸੇ ਵੀ ਨਹੀਂ ਮਿਲ ਰਹੇ। ਹਾਂ, ਜੇ ਤੁਸੀਂ ਇਹ ਛੋਟਾ ਜਿਹਾ ਕੰਮ ਕਰੋਗੇ, ਤੁਹਾਡੀ ਜਿਹੜੀ ਪ੍ਰਾਪਰਟੀ ਆ ਉਹਦਾ ਰੇਟ ਤੁਹਾਨੂੰ ਚੰਗਾ ਮਿਲ ਜੂ, ਜਾਣੀ ਜੋ ਰੇਟ ਚੱਲਦਾ ਤੁਹਾਨੂੰ ਉਹਦੇ ਨਾਲੋਂ ਵੀ ਅੱਛੇ ਪੈਸੇ ਮਿਲ ਜਾਣਗੇ। ਤੁਸੀਂ ਕਰਨਾ ਕੀ ਆ, ਪਾਣੀ ਵਾਲਾ ਨਾਰੀਅਲ ਲੈਣਾ, ਉਸ ਜਿਹੜੀ ਜ਼ਮੀਨ ਆ ਉਹਦੇ ਸਾਰੇ ਆਲੇ ਦੁਆਲੇ, ਚਾਹੇ ਮਕਾਨ ਆ ਚਾਹੇ ਕੋਈ ਵੀ ਚੀਜ਼ ਜਿਹੜੀ ਤੁਸੀਂ ਵੇਚਣੀ ਚਾਹੁੰਦੇ ਹੋ, ਨਾਰੀਅਲ ਪਾਣੀ ਵਾਲਾ ਹੱਥ 'ਚ ਲੈ ਕੇ ਇਸ ਤਰ੍ਹਾਂ ਗੇੜੇ ਕੱਢ ਦਿਓ 7। ਗੇੜਾ ਕੱਢਣ ਤੋਂ ਬਾਅਦ ਵਿਚਾਲੇ ਖੜ੍ਹ ਕੇ ਇਹ ਕਹਿਣਾ, ਜੋ ਵੀ ਤੁਹਾਡਾ ਇਹਦੇ ਵਿੱਚ ਕਬਜ਼ਾ ਕੀਤਾ ਹੋਇਆ ਕੁਛ ਵੀ ਹੈ, ਤੁਸੀਂ ਨਾਂ ਕੁਛ ਨਹੀਂ ਲੈਣਾ, ਜੋ ਵੀ ਤੁਸੀਂ ਇਸ ਪਲਾਟ ਜਾਂ ਮਕਾਨ ਦੇ ਵਿੱਚ ਰਹਿੰਦੇ ਹੋ, ਤੁਹਾਡਾ ਕਬਜ਼ਾ ਮੈਂ ਮੰਨਦਾ, ਤੁਸੀਂ ਸਾਰੇ ਇਹਦੇ ਵਿੱਚ ਪ੍ਰਵੇਸ਼ ਹੋ ਜਾਓ, ਤੁਹਾਨੂੰ ਇਸ ਤੋਂ ਵੀ ਅੱਛੀ ਜਗ੍ਹਾ ਦੇਵਾਂਗੇ। ਜੇ ਕਿਸੇ ਨੂੰ ਬਸ ਕੱਢਣਾ ਹੋਵੇ ਘਰੋਂ, ਆਪਾਂ ਅੱਛੀ ਕਹਿ ਕੇ ਕੱਢਾਂਗੇ ਨਾ, ਬਸ ਉਹ ਜਿਹੜਾ ਨਾਰੀਅਲ ਆ ਤੁਸੀਂ ਉਹਨੂੰ ਲਿਜਾ ਕੇ ਜਲ ਪ੍ਰਵਾਹ ਕਰ ਦਿਓ। ਤੁਹਾਡਾ ਇੱਕ ਹਫ਼ਤੇ ਦੇ ਅੰਦਰ ਅੰਦਰ ਜ਼ਮੀਨ, ਪਲਾਟ, ਮਕਾਨ, ਦੁਕਾਨ, ਫੈਕਟਰੀ ਜੋ ਵੀ ਵੇਚਣਾ ਚਾਹੁੰਦੇ ਹੋ ਵਿਕ ਚੁੱਕਾ। ਅੱਗੇ ਵੀ ਮੈਂ ਬਹੁਤ ਮਤਲਬ ਪਾ ਚੁੱਕੀ ਹਾਂ ਟੋਟਕੇ ਘਰ, ਮਕਾਨ, ਦੁਕਾਨ, ਪਲਾਟ ਵੇਚਣ ਲਈ। ਕੋਈ ਵੀ ਪ੍ਰਾਪਰਟੀ ਜਿਹਦੇ ਸੌਦਾ ਨਹੀਂ ਹੁੰਦਾ, ਉਹਦੇ ਲਈ ਮੈਂ ਕਾਫੀ ਵੀਡੀਓ ਪਾ ਚੁੱਕੀ ਹਾਂ। ਪਰ ਜਿਹੜੀ ਅੱਜ ਬਣਾਉਣ ਲੱਗੀ ਹਾਂ, ਹੋ ਸਕਦਾ ਇਹ ਤੁਹਾਡੇ ਉੱਤੇ ਕਿਸੇ 'ਤੇ ਕੰਮ ਕਰ ਦੇਵੇ, ਹੈ ਕਿ ਨਹੀਂ। ਤੁਸੀਂ ਕੀ ਕਰਨਾ, ਜਿਹੜਾ ਤੁਹਾਡਾ ਪਲਾਟ, ਮਕਾਨ ਜਾਂ ਜ਼ਮੀਨ ਜਾਂ ਫਿਰ ਕੋਈ ਵੀ ਪ੍ਰਾਪਰਟੀ ਸੰਬੰਧੀ ਤੁਸੀਂ ਵੇਚਣਾ ਚਾਹੁੰਦੇ ਹੋ, ਵਿਕ ਨਹੀਂ ਰਹੀ, ਤੁਸੀਂ ਕੀ ਕਰਨੇ ਨੇ, ਥੋੜ੍ਹੇ ਜਿਹੇ ਚਿੱਟੇ ਚੌਲ ਸਫੈਦ ਰੰਗ ਦੇ ਲੈਣੇ ਨੇ ਅਤੇ ਥੋੜ੍ਹੀ ਜਿਹੀ ਹਲਦੀ। ਜੇ ਤਾਂ ਉਹਨੂੰ ਸੁੱਕਿਆਂ ਦੇ ਵਿੱਚ ਹਲਦੀ ਔਰ ਚੌਲ ਮਿਕਸ ਕਰ ਰਹੇ ਤਾਂ ਠੀਕ ਹੈ, ਨਹੀਂ ਮਾੜਾ ਜਿਹਾ ਛਿੱਟਾ ਮਾਰ ਕੇ ਉਹਨਾਂ ਨੂੰ ਮਿਕਸ ਕਰ ਲਓ ਅਤੇ ਜਿਹੜੇ ਚੌਲਾਂ ਦਾ ਰੰਗ ਪੀਲਾ ਹੋ ਜਾਵੇ। ਹੁਣ ਤੁਸੀਂ ਕੀ ਕਰਨਾ, ਇਹਨਾਂ ਚੌਲਾਂ ਨੂੰ ਉਸ ਜਿਹੜੀ ਜ਼ਮੀਨ ਵੇਚਣੀ ਚਾਹੁੰਦੇ, ਪ੍ਰਾਪਰਟੀ ਜਾਂ ਦੁਕਾਨ ਜਾਂ ਕੋਈ ਵੀ ਚੀਜ਼ ਹੈ ਜਾਂ ਆਫਿਸ ਜਾਂ ਫੈਕਟਰੀ ਜਾਂ ਆਪਦਾ ਘਰ, ਉੱਥੇ ਨਾ ਚੌਲਾਂ ਦਾ ਸਵਸਤ ਬਣਾਉਣਾ। ਜਿਵੇਂ ਦੇਖੋ ਇਸ ਤਰ੍ਹਾਂ ਇਹ ਚੌਲਾਂ ਦਾ ਬਣਾਉਣਾ ਇੱਕਣ, ਪਹਿਲਾਂ ਤਾਂ ਕਾਟੀ ਬਣਾ ਲੈਣੀ ਹੈ ਅਤੇ ਫਿਰ ਇਸ ਤਰ੍ਹਾਂ ਇਹ ਐ ਤੇ ਇੱਥੇ ਚੌਲਾਂ ਦੀਆਂ ਇਸ ਤਰ੍ਹਾਂ ਬਿੰਦੀਆਂ ਜਿਹੀਆਂ ਲਗਾ ਦੇਣੀਆਂ ਨੇ। ਇਸ ਤਰ੍ਹਾਂ ਦਾ ਸਵਸਤ ਬਣਾਉਣਾ ਸਾਰਿਆਂ ਨੂੰ ਤੋਂ, ਹਿੰਦੂ ਪਰਿਵਾਰਾਂ ਨੂੰ ਤਾਂ ਵੈਸੇ ਸਾਰਿਆਂ ਨੂੰ ਪਤਾ ਹੁੰਦਾ ਸਵਸਤ ਦਾ। ਇਹ ਜਾਣੀ ਜਿਹੜੇ ਹੋਰ ਪਰਿਵਾਰ ਹੁੰਦੇ ਨੇ ਉਹਨਾਂ ਨੂੰ ਨਹੀਂ ਪਤਾ ਹੁੰਦਾ ਸਵਸਤ ਬਣਾਉਣਾ ਚੌਲਾਂ ਦਾ। ਥੋੜ੍ਹੀ ਜਿਹੀ ਮੇਰੇ ਤੇ ਇਹਦੀ ਲੱਤ ਜਿਹੀ ਇੱਧਰ ਨੂੰ ਹੋ ਗਈ, ਮੈਂ ਵੀ ਇਹੋ ਜਿਹੀ ਹੋਈ ਹਾਂ, ਸੱਚੀ ਗੱਲ ਆ। ਇੱਕ ਟੰਗ ਜਿਹੀ ਇੱਧਰ ਨੂੰ ਹੋ ਗਈ ਸੀ, ਉਹ ਮੈਂ ਠੀਕ ਕਰ ਦਿੰਦੀ ਹਾਂ, ਕਰਤੀ ਲਓ। ਇੱਕ ਸਵਸਤ ਬਣਾਉਣਾ ਚੌਲਾਂ ਦਾ, ਤੇ ਬਣਾ ਕੇ ਉਸ ਜਗ੍ਹਾ 'ਤੇ ਬੈਠ ਕੇ ਤੁਸੀਂ 108 ਵਾਰ ਇਸ ਪਾਠ ਦਾ ਜਾਪ ਕਰਨਾ। ਓਮ ਭੂਮੀ ਦੇਵਤਾ ਨਮੇ। ਲਿਖ ਲਓ, ਓਮ ਭੂਮੀ ਦੇਵਤਾਏ ਨਮੋ, ਓਮ ਭੂਮੀ ਦੇਵਤਾਏ ਨਮੋ। 108 ਵਾਰ ਬੋਲਣਾ ਓਮ ਭੂਮੀ ਦੇਵਤਾਏ ਨਮੋ। ਹੁਣ ਤੁਸੀਂ ਉੱਥੇ ਜੇ ਨਹੀਂ ਤਾਂ ਰੋਜ਼ ਤਾਂ ਜਾ ਨਹੀਂ ਸਕਦੇ। ਅਗਰ ਤੁਹਾਡੀ ਇਹ ਪ੍ਰਾਪਰਟੀ ਵਿਕ ਗਈ ਫਿਰ ਤਾਂ ਠੀਕ ਆ, ਅਗਰ ਤੁਹਾਨੂੰ ਲੱਗਦਾ ਵੀ ਹਜੇ ਨਹੀਂ ਵਿਕੀ, ਤੁਸੀਂ ਰਿਪੀਟ 'ਚ ਕਰਨਾ ਚਾਹੁੰਦੇ ਹੋ, ਤਾਂ ਇਸ ਨੂੰ ਹਫ਼ਤੇ ਬਾਅਦ ਇਸ ਤਰ੍ਹਾਂ ਘਰੇ ਉਸ ਜਿਹੜਾ ਪਲਾਟ ਆ ਉਹਦਾ ਐਡਰੈਸ ਲਿਖ ਕੇ ਚਿੱਟੇ ਕਾਗਜ਼ ਉੱਤੇ, ਤੇ ਇਸ ਚੌਲਾਂ ਦਾ ਸਵਸਤ ਉਸ ਚਿੱਟੇ ਕਾਗਜ਼ ਉੱਤੇ ਬਣਾ ਲੈਣਾ, ਤੇ ਉਸ ਤੋਂ ਬਾਅਦ ਇਹਨੂੰ ਜਲ ਪ੍ਰਵਾਹ ਕਰ ਦਿਆ ਕਰੋ। ਬਹੁਤ ਕਾਰਗਰ ਇਹ ਜਿਹੜਾ ਹੈਗਾ, ਬਹੁਤ ਤੇਜ਼ ਚੀਜ਼ ਹੈ ਇਹ, ਇੰਨਾ ਹੀ ਕਰਨਾ 108 ਵਾਰ। ਕਿਸੇ ਵੀ ਦਿਸ਼ਾ ਦਾ ਕੋਈ ਨਹੀਂ, ਕੋਈ ਟਾਈਮ, ਕੋਈ ਦਿਨ ਦਾ ਕੋਈ ਬਨੇਜ ਨਹੀਂ।